ਤਾਂ ਗੱਲ ਕਰਾਂਗੇ ਜੀ, ਪੰਜਾਬ ਸਰਕਾਰ ਦੁਆਰਾ ਇੱਕ ਸਹੂਲਤਾਂ ਦੇਣ ਲਈ Door Step Delivery ਹੈ ਜਿਹੜੀ ਉਹ ਚਲਾਈ ਜਾਂਦੀ ਹੈ। ਇੱਕ ਤਰ੍ਹਾਂ ਦੀ ਇਹ ਸਹੂਲਤ ਲਈ ਸਕੀਮ ਕਹਿ ਦਿਓ, ਜਿਹਦੇ ਤਹਿਤ ਸਰਕਾਰੀ ਸੇਵਾਵਾਂ ਨੇ ਜਿਹੜੀਆਂ ਚਾਰ ਸੌ ਤੋਂ ਵੱਧ ਉਹ ਪੰਜਾਬ ਦੇ ਲੋਕਾਂ ਨੂੰ ਮਿਲਦੀਆਂ ਨੇ। ਤਾਂ ਹੁਣ ਇਹਦੇ ਵਿੱਚ ਥੋੜਾ ਜਿਹਾ ਸੁਧਾਰ ਜਿਹੜਾ ਪੰਜਾਬ ਸਰਕਾਰ ਨੇ ਕਰਿਆ ਹੈ। ਇਹਦੀ ਪਹਿਲਾਂ ਜਿਹੜੀ ਸਰਕਾਰੀ ਫੀਸ ਸੀਗੀ ਉਹ ਇੱਕ ਸੌ ਵੀਹ ਰੁਪਏ ਲੱਗਦੀ ਸੀ, ਤਾਂ ਹੁਣ ਇਹ ਸਰਕਾਰ ਨੇ ਘਟਾ ਕੇ ਜਿਹੜੀ ਸਿਰਫ ਪੰਜਾਹ ਰੁਪਏ ਕਰਤੀ। ਕੁਝ ਕੁ ਸਰਕਾਰੀ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਦੱਸਾਂਗੇ, ਜਿਹੜੀਆਂ ਆਪਾਂ ਨੂੰ ਘਰ ਬੈਠੇ ਨੂੰ ਮਿਲਦੀਆਂ ਨੇ, ਪਰ ਜਾਗਰੂਕਤਾ ਦੀ ਆਪਣੇ ਵਿੱਚ ਘਾਟ ਹੈ ਤੇ ਦੂਜਾ ਆਪਣਾ ਸਿਸਟਮ ਹੀ ਇਦਾਂ ਦਾ ਹੈ, ਆਪਾਂ ਇੰਨਾ ਇੰਤਜ਼ਾਰ ਨਹੀਂ ਕਰ ਸਕਦੇ ਕਿ ਕੋਈ ਵੀ ਕੰਮ ਹੋ ਕੇ ਆਪਣੇ ਘਰ ਆਵੇ। ਆਪਾਂ ਜਲਦੀ ਤੋਂ ਜਲਦੀ ਕੰਮ ਨਿਬੇੜਨਾ ਚਾਹੁੰਦੇ ਆ ਵੀ ਯਾਰ ਉੱਥੇ ਜਾ ਕੇ ਕਰ ਆਓ। ਜੇ ਲਾਈਨ ਲਾਈਨ ਲੰਬੀ ਲੱਗੀ ਹੈ, ਬਾਰੀ ਲੇਟ ਆਊਗੀ, ਤਾਂ ਥੋੜਾ ਜਿਹਾ ਕੁੱਤਾ ਬਿੱਲਾ ਕਰਕੇ ਟਪਾ ਦਿਓ। ਸੋ ਆਪਣਾ ਇਹ ਸਿਸਟਮ ਹੈ, ਇੱਕ ਸਿਸਟਮ ਦਾ ਇਹ ਆਪਣਾ ਹਿੱਸਾ ਹੈ, ਇਹਦੇ ਵਿੱਚ ਸੁਧਾਰ ਜਿਹੜਾ ਬਹੁਤ ਮੁਸ਼ਕਲ ਨਾਲ ਹੋਊਗਾ। ਚਲੋ ਇਹ ਅਲੱਗ ਗੱਲ ਹੈ। ਤਾਂ Door Step Delivery ਇਹਦੇ ਤਹਿਤ ਚਾਰ ਸੌ ਤੋਂ ਵੱਧ ਸੇਵਾਵਾਂ ਮਿਲਦੀਆਂ ਨੇ। ਪਹਿਲਾਂ ਇਹਨਾਂ ਦੀ ਫੀਸ ਇੱਕ ਸੌ ਵੀਹ ਰੁਪਏ ਸੀ, ਤਾਂ ਹੁਣ ਇਹਦੀ ਫੀਸ ਸਰਕਾਰ ਨੇ ਪੰਜਾਹ ਰੁਪਏ ਕਰਤੀ, ਲੋਕਾਂ ਦੇ ਆਰਥਿਕ ਪੱਖ ਨੂੰ ਦੇਖਦੇ ਹੋਏ ਤੇ ਵੱਧ ਤੋਂ ਵੱਧ ਲੋਕ ਇਸ ਸਹੂਲਤ ਦਾ ਲਾਭ ਹੈ ਜਿਹੜਾ ਲੈਣ। ਹੁਣ ਇਹਦੇ ਵਿੱਚ ਕਿਹੜੇ-ਕਿਹੜੀਆਂ ਸੇਵਾਵਾਂ ਜਿਹੜੀਆਂ ਸ਼ਾਮਲ ਨੇ? ਤਾਂ ਇਹਦੇ ਵਿੱਚ ਪਹਿਲਾਂ ਜਨਮ ਤੇ ਡੈਥ ਦੇ ਸਰਟੀਫਿਕੇਟ ਆ ਗਏ, ਚਾਹੇ ਇਹਦੇ ਵਿੱਚ ਸੋਧ ਕਰਨੀ ਹੈ, ਚਾਹੇ ਇਹ ਸਰਟੀਫਿਕੇਟਾਂ ਦੇ ਵਿੱਚ ਜਿਹੜਾ ਨਾਮ ਸਹੀ ਕਰਵਾਉਣਾ ਹੈ, ਜਾਂ ਫਿਰ ਇਹਦੀਆਂ ਕਾਪੀਆਂ ਲੈਣੀਆਂ ਨੇ ਇਹਦੇ ਨਾਲ ਸੰਬੰਧਿਤ, ਤਾਂ ਇੱਕ ਤਾਂ ਇਹ ਸੇਵਾਵਾਂ ਹੋ ਗਈਆਂ। ਇਸ ਤੋਂ ਇਲਾਵਾ ਚਾਰ ਸਾਡੇ ਸਰਟੀਫਿਕੇਟ ਬਣਦੇ ਹੁੰਦੇ ਆ ਜਿਹੜੇ ਨੌਜਵਾਨ ਭਰਤੀ ਦੇਖਦੇ ਆ, ਜਿਹਦੇ ਵਿੱਚ ਰੈਜ਼ੀਡੈਂਸ ਆ ਗਿਆ, ਬੈਕਵਰਡ ਏਰੀਆ ਆ ਗਿਆ ਜਿਹੜਾ ਆਪਣੇ ਕਲੰਕ ਲੱਗਿਆ ਹੋਇਆ ਬੈਕਵਰਡ ਜ਼ਿਲ੍ਹੇ ਦਾ, ਪਾਛੜੀ ਪਛੜਾ ਇਲਾਕਾ ਕਹਿੰਦੇ ਜਿਹਨੂੰ, ਇਹ ਸਰਟੀਫਿਕੇਟ ਆ ਗਿਆ, ਕਾਸਟ ਦਾ ਆ ਗਿਆ, ਡੋਮਿਸਾਈਲ ਆ ਗਿਆ। ਤਾਂ ਇਹ ਸੇਵਾਵਾਂ ਵੀ ਸ਼ਾਮਲ ਨੇ। ਜਦੋਂ ਤੁਸੀਂ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਜਦੋਂ ਪ੍ਰੋਸੈਸ ਤੁਹਾਡਾ ਕੰਪਲੀਟ ਹੋ ਜਾਂਦਾ, ਉੱਥੇ ਪੁੱਛਿਆ ਜਾਂਦਾ ਵੀ ਇੱਥੇ ਬਾਈ ਹੈਂਡ ਲੈ ਕੇ ਜਾਓਗੇ ਜਾਂ ਤੁਹਾਡੇ ਡਾਕ ਰਾਹੀਂ ਘਰ ਆਵੇ। ਦੋ ਆਪਸ਼ਨਾਂ ਹੁੰਦੀਆਂ ਨੇ। ਉਹ ਇਹ ਸੇਵਾ ਆ ਗਈ, Door Step Delivery ਹੈ ਜਿਹੜਾ ਇਸ ਨੂੰ ਕਹਿੰਦੇ ਹੈ। ਇਸ ਤੋਂ ਇਲਾਵਾ ਹੋਰ ਕਿਹੜੇ ਨੇ? ਇਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਆਮਦਨ ਦਾ ਸਰਟੀਫਿਕੇਟ, ਹਲਫੀਆ ਬਿਆਨ ਦੀ ਤਸਦੀਕ, ਜ਼ਮੀਨੀ ਰਿਕਾਰਡ ਦੀ ਜਾਂਚ, ਰਜਿਸਟਰਡ ਅਤੇ ਗੈਰ ਰਜਿਸਟਰਡ ਦਸਤਾਵੇਜ਼ਾਂ ਦੀਆਂ ਪ੍ਰਮਾਣਿਤ ਕਾਪੀਆਂ ਲੈਣਾ, ਫਰਦ ਦੀ ਤਿਆਰੀ, ਦਸਤਾਵੇਜ਼ਾਂ ਤੇ ਜਿਹੜਾ ਕਾਊਂਟਰ ਦਸਤਖਤ, ਪਛੜਾ ਸਰਟੀਫਿਕੇਟ ਤੁਹਾਨੂੰ ਪਹਿਲੀ ਦੱਸਤਾ, ਲਾਭਪਾਤਰੀਆਂ ਨਾਲ ਸੰਬੰਧਿਤ ਜਿਹੜਾ ਬੱਚਿਆਂ ਨੂੰ ਵਜ਼ੀਫਾ ਮਿਲਦਾ ਹੈ ਉਹ ਡਾਕੂਮੈਂਟ, ਉਸਾਰੀ ਕਾਮੇ ਦੀ ਰਜਿਸਟ੍ਰੇਸ਼ਨ ਤੇ ਨਵੀਨੀਕਰਨ, ਰਿਹਾਇਸ਼ ਸਰਟੀਫਿਕੇਟ, ਅਨੁਸੂਚਿਤ ਜਾਤੀ ਸਰਟੀਫਿਕੇਟ, ਬੀਸੀ ਸਰਟੀਫਿਕੇਟ ਤੇ ਜਨਰਲ ਜਾਤੀ ਸਰਟੀਫਿਕੇਟ, ਜਿਹੜੇ ਆਪਾਂ ਚਾਰ ਸਟਾਰਟਿੰਗ ਦੇ ਵਿੱਚ ਗੱਲ ਕਰੀਏ ਤਾਂ ਇਹ ਸਹੂਲਤਾਂ ਇਹਦੇ ਵਿੱਚ ਹੈ ਜਿਹੜੀਆਂ ਉਹ ਸ਼ਾਮਲ ਨੇ। ਹੋਰ ਬਹੁਤ ਸਹੂਲਤਾਂ ਨੇ, ਲਿਸਟ ਹੈ ਜਿਹੜੀ ਬਹੁਤ ਵੱਡੀ ਹੈ। ਤਾਂ ਇਸ ਤੇ ਸਰਕਾਰ ਨੇ ਫੀਸ ਹੈ ਜਿਹੜੀ ਸਿਰਫ ਪੰਜਾਹ ਰੁਪਏ ਕਰਤੀ, ਜਿਹੜੀ ਪਹਿਲਾਂ ਇੱਕ ਸੌ ਵੀਹ ਰੁਪਏ ਫੀਸ ਹੈ ਜਿਹੜੀ ਲੱਗਦੀ ਸੀ। ਇਸ ਤੋਂ ਇਲਾਵਾ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਹੈ ਇੱਕ ਹਜ਼ਾਰ ਛਿਹੱਤਰ, ਇੱਕ ਜ਼ੀਰੋ ਸੱਤ ਛੇ। ਜੇ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਤਾਂ ਇਸ ਨੰਬਰ ਨੂੰ ਡਾਇਲ ਕਰਕੇ ਜਾਣਕਾਰੀ ਜਿਹੜੀ ਲੈ ਸਕੋਗੇ। ਤਾਂ ਪੰਜਾਬ ਸਰਕਾਰ ਨੇ ਇੱਕ ਚੰਗਾ ਉਪਰਾਲਾ ਜਿਹੜਾ ਕੀਤਾ ਹੈ। ਜੇ ਤੁਹਾਨੂੰ ਵੀ ਇਹ ਸਰਕਾਰ ਦਾ ਚੰਗਾ ਉਪਰਾਲਾ ਕੀਤਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।